ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਆਪਾਂ ਤੁਹਾਡੇ ਵਾਸਤੇ ਅੱਜ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਹਾਂਜੀ, ਛੇ ਛੇ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਤੇ ਛੇ ਸਲਾਈਆਂ 'ਚ ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਂਦਾ। ਪਹਿਲੀ ਸਲਾਈ ਹੈਗੀ ਆਪਣੀ ਸਿੱਧੀ ਸਾਈਡ, ਠੀਕ ਹੈ ਜੀ। ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹਾਂਜੀ, ਦੋ ਕੁੰਡੇ ਆਪਾਂ ਫਿਰ ਪੁੱਠੇ ਬਣਾਵਾਂਗੇ, ਚਾਰ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਹਾਂਜੀ, ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ ਤੇ ਚਾਰ ਕੁੰਡੇ ਸਿੱਧੇ। ਇਹ ਸਲਾਈ 'ਚ ਆਪਾਂ ਇਦਾਂ ਹੀ ਪਾਣੇ ਨੇ। ਇੱਧਰ ਵੀ ਆਪਣੇ ਦੋ ਕੁੰਡੇ ਪੁੱਠੇ ਆ ਗਏ, ਠੀਕ ਹੈ ਜੀ। ਪਹਿਲੇ ਕੁੰਡਿਆਂ ਤੋਂ ਹੀ ਆਪਣੇ ਡਿਜ਼ਾਈਨ ਹੈ ਸਟਾਰਟ ਕਰ ਲਿਆ। ਦੋ ਕੁੰਡੇ ਆਪਣੇ ਪੁੱਠੇ ਪਾ ਲਏ, ਚਾਰ ਕੁੰਡੇ ਸਿੱਧੇ ਪਾ ਲਏ, ਫਿਰ ਦੋ ਕੁੰਡੇ ਪੁੱਠੇ ਤੇ ਚਾਰ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ, ਫਿਰ ਦੋ ਆਪਣੇ ਪੁੱਠੇ ਕੁੰਡੇ ਆ ਗਏ, ਠੀਕ ਹੈ ਜੀ। ਬੈਕ ਸਾਈਡ ਵਾਲੀ ਸਿਲਾਈ ਆ ਗਈ ਆਪਣੀ। ਇਹ ਸਾਰੀ ਆਪਾਂ ਪੁੱਠੀ ਪੁੱਠੀ ਬਣਾਵਾਂਗੇ, ਧਾਗਾ ਆਪਣੀ ਸਾਈਡ ਰੱਖਾਂਗੇ। ਇਹ ਆਪਣੀ ਹੈਗੀ ਜੀ ਦੂਜੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਹਾਂਜੀ, ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਜੇ ਅੱਛੀ ਲੱਗਦੀ ਹੁੰਦੀ ਹੈ ਤੁਹਾਨੂੰ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਦੋ ਸਲਾਈਆਂ ਆਪਣੇ ਬਣਾ ਲਈਆਂ ਨੇ। ਤੀਜੀ ਸਲਾਈ ਆ ਗਈ ਆਪਣੀ ਸਿੱਧੀ ਸਾਈਡ। ਤੀਜੀ ਸਲਾਈ ਵੀ ਆਪਾਂ ਸੇਮ ਉੱਦਾਂ ਹੀ ਪਾਵਾਂਗੇ ਪਹਿਲੀ ਸਲਾਈ ਵਾਂਗੂ। ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਮਗਲੀ ਸਾਈਡ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਆਪਣੇ ਪੁੱਠੇ। ਇਹੀ ਆਪਾਂ ਛੇ ਕੁੰਡੇ ਬਾਰ-ਬਾਰ ਰਿਪੀਟ ਕਰਨੇ ਨੇ।
ਹਾਂਜੀ, ਡਿਜ਼ਾਇਨ ਦੀ ਆਪਣੇ ਤਿੰਨ ਸਿਲਾਈਆਂ ਹੋ ਗਈਆਂ ਕੰਪਲੀਟ। ਆਪਾਂ ਆ ਗਏ ਚੌਥੀ ਸਿਲਾਈ ਜੀ, ਬੈਕ ਸਾਈਡ। ਚੌਥੀ ਸਿਲਾਈ ਆਪਾਂ ਸਾਰੀ ਪੁੱਠੀ ਪੁੱਠੀ ਬਣਾਵਾਂਗੇ। ਧਾਗਾ ਆਪਣੀ ਸਾਈਡ ਰੱਖ ਕੇ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਹਾਂਜੀ, ਚਾਰ ਸਿਲਾਈਆਂ ਆਪਾਂ ਨੇ ਲਈਆਂ ਬਣਾ ਤੇ ਹੁਣ ਆਪਣੀ ਆ ਗਈ ਸਿੱਧੀ ਸਾਈਡ ਪੰਜਵੀਂ ਸਿਲਾਈ। ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ, ਠੀਕ ਹੈ ਜੀ। ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ। ਹੁਣ ਆਪਾਂ ਪਹਿਲਾ ਕੁੰਡਾ ਸਿੱਧਾ ਜਿਹੜਾ ਇਹਨੂੰ ਛੱਡ ਕੇ ਨਾ ਇਹ ਵਾਲੇ ਕੁੰਡੇ ਨੂੰ ਪਹਿਲਾਂ ਬਣਾਵਾਂਗੇ, ਦੂਜੇ ਕੁੰਡੇ ਨੂੰ ਇੱਦਾਂ। ਪਹਿਲੇ ਕੁੰਡੇ ਨੂੰ ਆਪਾਂ ਬਾਅਦ ਵਿੱਚ, ਠੀਕ ਹੈ ਜੀ। ਹੁਣ ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ ਜੀ। ਪੰਜਵੀਂ ਸਿਲਾਈ ਆਪਣੀ ਸਿੱਧੀ ਸਾਈਡ, ਧਾਗਾ ਮਗਲੀ ਸਾਈਡ ਰੱਖਣਾ। ਪਹਿਲੇ ਕੁੰਡੇ ਨੂੰ ਛੱਡ ਕੇ ਇਹ ਵਾਲਾ ਕੁੰਡਾ ਆਪਾਂ ਦੂਜਾ ਪਹਿਲਾਂ ਬਣਾਵਾਂਗੇ ਸਿੱਧਾ ਐਵੇਂ, ਤੇ ਇਹਨੂੰ ਬਾਅਦ ਵਿੱਚ ਸਿੱਧੇ ਬਣਾਉਣੇ ਨੇ ਇਹ ਆਪਣੇ ਕੁੰਡੇ, ਠੀਕ ਹੈ ਜੀ। ਹੁਣ ਇਹ ਵਾਲੇ ਪਹਿਲੇ ਕੁੰਡੇ ਨੂੰ ਛੱਡ ਕੇ ਆਪਾਂ ਇਹ ਵਾਲਾ ਕੁੰਡਾ ਬਣਾਵਾਂਗੇ ਬੈਕ ਸਾਈਡ ਤੋਂ। ਬੈਕ ਸਾਈਡ ਤੋਂ ਬਣਾਵਾਂਗੇ ਆਪਾਂ ਇਹ ਕੁੰਡੇ ਨੂੰ। ਹਾਂਜੀ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਧਾਗਾ ਮਗਲੀ ਸਾਈਡ, ਪਹਿਲੇ ਕੁੰਡੇ ਨੂੰ ਛੱਡ ਕੇ ਆਪਾਂ ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬਣਾਵਾਂਗੇ ਸਿੱਧਾ, ਇਹਨੂੰ ਬਾਅਦ ਵਿੱਚ, ਠੀਕ ਹੈ ਜੀ। ਮੂਹਰਲੀ ਸਾਈਡ ਤੋਂ ਹੁਣ ਆਪਾਂ ਬੈਕ ਸਾਈਡ ਤੋਂ ਕੁੰਡਾ ਚੱਕਾਂਗੇ ਇੱਦਾਂ। ਪਹਿਲੇ ਕੁੰਡੇ ਨੂੰ ਆਪਾਂ ਛੱਡ ਦੇਣਾ, ਬੈਕ ਸਾਈਡ ਤੋਂ ਕੁੰਡਾ ਦੂਜਾ ਚੱਕਣਾ, ਉਹਨੂੰ ਪਹਿਲਾਂ ਬਣਾ ਲੈਣਾ, ਇਹ ਕੁੰਡੇ ਨੂੰ ਆਪਾਂ ਬਾਅਦ ਵਿੱਚ ਬਣਾਵਾਂਗੇ, ਠੀਕ ਹੈ ਜੀ। ਦੋ ਕੁੰਡੇ ਆਪਣੇ ਪੁੱਠੇ ਹੋ ਗਏ। ਪੰਜ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਛੇਵੀਂ ਸਿਲਾਈ ਆਪਣੀ ਆ ਗਈ ਆ ਪੁੱਠੀ ਸਾਈਡ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ।
ਹਾਂਜੀ, ਛੇ ਸਿਲਾਈਆਂ ਬਣ ਗਈਆਂ। ਛੇ ਸਿਲਾਈਆਂ 'ਚ ਜਿਹੜਾ ਆਪਣਾ ਡਿਜ਼ਾਈਨ ਆ ਇਹ ਵੀ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਫਿਰ ਦੁਬਾਰਾ ਇਹ ਡਿਜ਼ਾਈਨ ਸਟਾਰਟ ਕਰਾਂਗੇ। ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਠੀਕ ਹੈ ਜੀ। ਚਾਰ ਸਿਲਾਈਆਂ ਆਪਾਂ ਇੱਦਾਂ ਹੀ ਪਾ ਲੈਂਦੇ ਹਾਂ, ਸਿੱਧੀ ਸਾਈਡ ਵਾਲੀਆਂ ਅਤੇ ਪੁੱਠੀ ਸਾਈਡ ਵਾਲੀਆਂ। ਹਾਂਜੀ, ਚਾਰ ਸਿਲਾਈਆਂ ਆਪਣੇ ਬਣਾ ਲਈਆਂ ਨੇ। ਪੰਜਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ, ਧਾਗਾ ਮਗਰਲੀ ਸਾਈਡ। ਪਹਿਲੇ ਕੁੰਡੇ ਨੂੰ ਆਪਾਂ ਨੇ ਛੱਡ ਕੇ ਇਹ ਵਾਲਾ ਕੁੰਡਾ ਆਪਾਂ ਨੇ ਮੂਹਰਿਓਂ ਪਹਿਲਾਂ ਬੁਣਨਾ ਅਤੇ ਇਹਨੂੰ ਬਾਅਦ ਵਿੱਚ, ਸਿੱਧੇ ਹੀ ਬੁਣਨੇ ਨੇ ਦੋਹੇ ਕੁੰਡੇ, ਠੀਕ ਹੈ ਜੀ। ਹੁਣ ਆਪਾਂ ਨੇ ਇਹ ਵਾਲੇ ਕੁੰਡੇ ਨੂੰ ਛੱਡਣਾ, ਇਹ ਚਾਰ ਕੁੰਡੇ ਸਿੱਧੇ ਆ ਨਾ, ਆਹ ਦੋ ਕੁੰਡੇ ਆਪਾਂ ਨੇ ਬੁਣ ਲਏ। ਹੁਣ ਇਹਨੂੰ ਬੈਕ ਸਾਈਡ ਤੋਂ ਚੱਕਣਾ ਆਪਾਂ ਨੇ ਕੁੰਡੇ ਨੂੰ, ਇਹਨੂੰ ਪਹਿਲਾਂ ਬੁਣ ਲੈਣਾ ਅਤੇ ਮੂਹਰਲੇ ਕੁੰਡੇ ਨੂੰ ਆਪਾਂ ਬਾਅਦ ਵਿੱਚ, ਠੀਕ ਹੈ ਜੀ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਪਹਿਲੇ ਕੁੰਡੇ ਨੂੰ ਛੱਡ ਕੇ ਇਹ ਵਾਲਾ ਕੁੰਡਾ ਆਪਾਂ ਮੂਹਰ ਤੋਂ ਪਹਿਲਾਂ ਬੁਣਾਂਗੇ ਅਤੇ ਇਹਨੂੰ ਬਾਅਦ ਵਿੱਚ ਬੁਣ ਲਾਂਗੇ। ਹੁਣ ਇਹ ਵਾਲੇ ਕੁੰਡੇ ਨੂੰ ਛੱਡ ਕੇ ਚੌਥਾ ਕੁੰਡਾ ਆਪਾਂ ਸਿੱਧਾ ਪਹਿਲਾਂ ਬੁਣਾਂਗੇ ਬੈਕ ਸਾਈਡ ਤੋਂ ਚੱਕ ਕੇ, ਇਹਨੂੰ ਬਾਅਦ ਵਿੱਚ। ਇਹ ਆਪਣੀ ਹੈਗੀ ਹੈ ਜੀ ਡਿਜ਼ਾਈਨ ਦੀ ਪੰਜਵੀਂ ਸਿਲਾਈ। ਹਾਂਜੀ, ਪੰਜ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਛੇਵੀਂ ਸਿਲਾਈ ਆਪਣੀ ਸਾਰੀ ਪੁੱਠੀ ਪੁੱਠੀ ਆ, ਇਹ ਆਪਾਂ ਸਾਰੀ ਪੁੱਠੀ ਪੁੱਠੀ ਬਣਾ ਲੈਂਦੇ ਹਾਂ ਛੇਵੀਂ ਸਿਲਾਈ ਆਪਣੀ। ਹਾਂਜੀ, ਜਦੋਂ ਆਪਾਂ ਛੇ ਛੇ ਸਿਲਾਈਆਂ ਬਾਰ-ਬਾਰ ਬਣਾਵਾਂਗੇ ਤਾਂ ਇਹ ਵਾਲਾ ਡਿਜ਼ਾਈਨ ਜਿਹੜਾ ਆਪਣਾ ਇੱਦਾਂ ਬਣੂਗਾ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਇੱਦਾਂ ਬਣਦਾ, ਸਿੱਧੀ ਸਾਈਡ ਆਪਣੀ ਇੱਦਾਂ ਬਣਦੀ ਆ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆ ਅਤੇ ਛੇ ਸਿਲਾਈ 'ਚ ਇਹ ਵਾਲਾ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਂਦਾ। ਤੁਹਾਨੂੰ ਇਹ ਵਾਲਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।